ਇੱਕ ਪਾਸੇ ਲੁਧਿਆਣਾ ਜ਼ਿਮਨੀ ਚੋਣ ਤੂਲ ਫੜਦੀ ਨਜ਼ਰ ਆ ਰਹੀ ਹੈ, ਜਿੱਥੇ ਲੁਧਿਆਣਾ ਵੈਸਟ ਦੇ ਵਿੱਚ ਚੋਣਾਵੀ ਮਾਹੌਲ ਇਸ ਵੇਲੇ ਗਰਮ ਹੁੰਦਾ ਜਾ ਰਿਹਾ। ਸਵਾਲ ਵੱਡੇ ਖੜੇ ਹੋ ਰਹੇ ਆ ਕਿ ਕੀ ਪੰਜ ਮੈਂਬਰੀ ਕਮੇਟੀ ਵੀ ਇਸ ਮਾਹੌਲ ਦੇ ਵਿੱਚ ਯੋਗਦਾਨ ਪਾਵੇਗੀ, ਇਸ ਨੂੰ ਹੋਰ ਭਖਾਵੇਗੀ? ਕੀ ਲੁਧਿਆਣਾ ਚੋਣ ਦੇ ਵਿੱਚ ਪੰਜ ਮੈਂਬਰੀ ਕਮੇਟੀ ਵੀ ਜ਼ੋਰਦਾਰ ਐਕਸ਼ਨ ਕਰੇਗੀ? ਸਿੱਧੇ ਤੌਰ ਤੇ ਨਹੀਂ ਤਾਂ ਅਸਿੱਧੇ ਤੌਰ ਤੇ ਸਹੀ, ਬਹੁਤ ਕੁਝ ਵਿਚਾਰਿਆ ਜਾ ਰਿਹਾ। ਲੰਘੇ ਕੱਲ ਪੰਜ ਮੈਂਬਰੀ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਹੈ ਲੁਧਿਆਣੇ ਦੇ ਵਿੱਚ ਔਰ ਉਸ ਤੋਂ ਬਾਅਦ ਇਹ ਮਸਲਾ ਜ਼ਿਆਦਾ ਭਖਣ ਲੱਗ ਗਿਆ। ਹੁਣ ਸਵਾਲ ਇਹ ਖੜਾ ਹੋਣ ਲੱਗ ਗਿਆ ਕਿ ਕੀ ਇਸ ਜ਼ਿਮਨੀ ਚੋਣ ਦੇ ਵਿੱਚ ਪੰਜ ਮੈਂਬਰੀ ਕਮੇਟੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਰੱਖ ਸਕਦੀ ਹੈ? ਹਾਲਾਂਕਿ ਅਜੇ ਤੱਕ ਸਿੱਧੇ ਤੌਰ ਤੇ ਸਿਆਸੀ ਪਾਰਟੀ ਹੋਣ ਦਾ ਅਹੁਦਾ ਪੰਜ ਮੈਂਬਰੀ ਕਮੇਟੀ ਕੋਲ ਨਹੀਂ ਹੈ, ਪਰ ਕੀ ਆਜ਼ਾਦ ਤੌਰ ਦੇ ਉੱਤੇ ਕੋਈ ਚੋਣ ਲੜੀ ਜਾਵੇਗੀ? ਵੱਡਾ ਸਵਾਲ ਇਹ ਹੈ ਕਿ ਆਜ਼ਾਦ ਤੌਰ ਦੇ ਉੱਤੇ ਪੰਜ ਮੈਂਬਰੀ ਕਮੇਟੀ ਦੀ ਬੈਕਿੰਗ ਦੇ ਨਾਲ ਕੋਈ ਲੀਡਰ ਇਹ ਚੋਣ ਲੜੇਗਾ? ਔਰ ਪਰਉਪਕਾਰ ਸਿੰਘ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਹੈਗੇ ਨੇ, ਉਹਨਾਂ ਨੂੰ ਲੈ ਕੇ ਤਾਂ ਆਲਰੇਡੀ ਇਹ ਗੱਲਾਂ ਚੱਲ ਰਹੀਆਂ ਕਿ ਉਹ ਇੱਕ ਡਮੀ ਉਮੀਦਵਾਰ ਐਲਾਨੇ ਗਏ ਨੇ। ਹਾਲਾਂਕਿ ਪਹਿਲਾਂ ਮਹੇਸ਼ ਇੰਦਰ ਗਰੇਵਾਲ ਸੀ, ਮਹੇਸ਼ ਇੰਦਰ ਗਰੇਵਾਲ ਦੀ ਥਾਂ ਦੇ ਉੱਤੇ ਉਹਨਾਂ ਨੂੰ ਐਲਾਨਿਆ ਗਿਆ। ਇਹ ਮਸਲਾ ਕਾਂਗਰਸ ਦੇ ਨਾਲ ਜੋੜ ਕੇ ਹੁਣ ਤੱਕ ਵਿਚਾਰਿਆ ਜਾਂਦਾ ਰਿਹਾ, ਇਲਜ਼ਾਮ ਅਕਾਲੀ ਦਲ ਦੇ ਉੱਤੇ ਇਹਦੇ ਵੀ ਲੱਗੇ ਨੇ। ਫਿਰ ਕੀ ਇਹ ਮਸਲਾ ਸਮਝਿਆ ਜਾਵੇ ਕਿ ਕੀ ਪੰਜ ਮੈਂਬਰੀ ਕਮੇਟੀ ਵੀ ਕੋਈ ਇਨਵੋਲਵਮੈਂਟ ਦਿਖਾਵੇਗੀ? ਵੱਡਾ ਸਵਾਲ ਤਾਂ ਇਹ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਕੋਈ ਲੀਡਰ ਉੱਠ ਕੇ ਤੇ ਚੋਣ ਲੜੇਗਾ, ਭਾਵੇਂ ਆਜ਼ਾਦ ਤੌਰ ਤੇ ਹੀ ਸਹੀ, ਆਰਜ਼ੀ ਪੱਧਰ ਤੇ, ਪਰ ਕੀ ਇਹ ਚੋਣ ਲੜੀ ਜਾਵੇਗੀ ਜਾਂ ਨਹੀਂ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।